ਸਤਿ ਸ਼੍ਰੀ ਅਕਾਲ, Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਇਸ ਵਕਤ ਮੌਜੂਦ ਹਾਂ ਲੁਧਿਆਣਾ ਦੇ ਸਾਹਨੇਵਾਲ ਐਗਜੀਬਿਸ਼ਨ ਸੈਂਟਰ ਦੇ ਵਿੱਚ, ਜਿੱਥੇ ਕਿ ਮਹਿਕਮਾ ਆਟੋ ਦੇ ਵੱਲੋਂ ਐਗਜੀਬਿਸ਼ਨ ਜਿਹੜੀ ਲੱਗੀ ਹੈ। ਪਹਿਲਾ ਦਿਨ ਹੋ ਗਿਆ ਤੇ ਫਿਲਹਾਲ ਪਹੁੰਚੇ ਹਾਂ JAEWOO ਦੇ ਸਟੋਰ ਦੇ ਉੱਤੇ, ਗੱਲਬਾਤ ਵੀ ਕਰਾਂਗੇ। ਓਨਰ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਮ ਹੈ?
ਮੇਰਾ ਨਾਮ ਨਿਰਪਜੀਤ ਸਿੰਘ ਹੈ ਜੀ।
ਸਰ, JAEWOO ਕਿੱਥੇ ਬੇਸਡ ਕੰਪਨੀ ਹੈ ਤੇ ਕੀ ਕੁਝ ਇਸ ਦੇ ਵਿੱਚ ਲੈ ਕੇ?
ਇਹ ਲੁਧਿਆਣਾ ਬੇਸ ਕੰਪਨੀ ਹੈ ਜੀ, ਆਪਣੇ ਪੰਜਾਬ ਦੀ ਕੰਪਨੀ ਹੈ ਇਹ ਤੇ ਆਲ ਇੰਡੀਆ ਦੇ ਵਿੱਚ ਅਸੀਂ ਬਿਜ਼ਨਸ ਕਰ ਰਹੇ ਹਾਂ ਔਰ ਵਰਲਡ ਵਾਈਡ ਗਲੋਬਲੀ ਪ੍ਰੈਜ਼ੈਂਸ ਹੈ ਸਾਡੀ ਤੇ ਮਸ਼ੀਨਸ ਦੇ ਰਹੇ।
ਕਿਹੜੀਆਂ ਕਿਹੜੀਆਂ ਮਸ਼ੀਨਾਂ ਸਾਡੇ ਇਹਦੇ ਵਿੱਚ ਲੈ ਕੇ ਆਏ ਹੋ ਇਹ ਐਤਕੀ ਐਗਜੀਬਿਸ਼ਨ?
ਸਾਡੇ ਕੋਲੇ ਐਤਕੀ ਪੰਜ ਮਸ਼ੀਨਾਂ ਲਾਂਚ ਕੀਤੀਆਂ ਨੇ ਅਸੀਂ ਐਗਜ਼ੀਬਿਸ਼ਨ ਦੇ ਵਿੱਚ, ਜਿਹਦੇ ਵਿੱਚ ਟਰਨਿੰਗ ਮਸ਼ੀਨ ਹੈ, VMC ਹੈ, HMC ਹੈ। ਤੇ HMC ਆਪਣੇ ਪੰਜਾਬ 'ਚ ਨਹੀਂ ਬਣਦੀਆਂ ਸੀਗੀਆਂ, ਉਸ ਕਰਕੇ ਪੰਜਾਬ ਨੂੰ, ਨਾਰਥ ਇੰਡੀਆ ਨੂੰ ਇੰਪੋਰਟ ਕਰਨੀਆਂ ਪੈਂਦੀਆਂ ਸੀਗੀਆਂ ਮਸ਼ੀਨਸ। ਤੇ ਹੁਣ ਉਹ ਸੇਮ ਮਸ਼ੀਨਾਂ ਇੱਥੇ ਹੀ ਅਵੇਲੇਬਲ ਨੇ, ਤੁਹਾਨੂੰ ਇੰਪੋਰਟ ਕਰਨ ਦੀ ਲੋੜ ਨਹੀਂ ਹੈ।
ਸਰ, ਕਿਹੜੇ ਸੈਗਮੈਂਟ ਲਈ ਆਪਾਂ ਮਸ਼ੀਨਾਂ ਬਣਾਉਂਦੇ?
ਸਰ, ਇਹ ਤੁਸੀਂ cycle part, auto part, tractor part, aeronautic, defence ਬਹੁਤ ਗਰੋ ਕਰ ਰਿਹਾ, ਇਨਫਰਾਸਟ੍ਰਕਚਰ ਸਾਡਾ ਬਹੁਤ ਗਰੋ ਕਰ ਰਿਹਾ, ਮਤਲਬ ਕਿਸੇ ਵੀ ਸੈਕਟਰ ਦੇ ਵਿੱਚ ਤੁਸੀਂ ਇਹ ਮਸ਼ੀਨਸ ਨੂੰ ਯੂਜ਼ ਕਰ ਸਕਦੇ ਹੋ। ਈਵਨ ਦੋ ਟੌਏ ਇੰਡਸਟਰੀ ਤੱਕ ਦੇ ਵਿੱਚ ਵੀ ਇਹ ਮਸ਼ੀਨਸ ਯੂਜ਼ ਹੁੰਦੀਆਂ ਨੇ।
ਮਤਲਬ ਇਹ ਕਹਿ ਸਕਦੇ ਇੱਕੋ ਹੀ ਮਸ਼ੀਨ ਲਾ ਕੇ ਆਪਾਂ ਸਾਰੇ ਕੰਮ ਇਹ ਤੋਂ ਕਰਵਾ ਸਕਦੇ?
ਹਾਂਜੀ, ਬਿਲਕੁਲ, ਤੁਸੀਂ ਕੋਈ ਕੋਈ ਵੀ ਟਾਈਪ ਦਾ ਕੰਪੋਨੈਂਟ ਬਣਾ ਸਕਦੇ ਹੋ ਉਹਦੇ, ਕੋਈ ਵੀ ਕੰਪੋਨੈਂਟ ਦੇ ਆਪਰੇਸ਼ਨਸ ਆ ਸਾਰੇ ਕਰ ਸਕਦੇ ਹੋ।
ਸੋ ਇਹ ਮਸ਼ੀਨ ਜਿਹੜੀ ਹੈ ਲੱਗੀ ਹੈ, ਸ਼ਾਇਦ ਨਵੀਂ ਹੋਈ ਲੱਗ ਰਹੀ ਹੈ, ਇਹ ਲਾਂਚ ਕੀਤੀ ਵੀ ਲੱਗਦੀ ਮੇਰੇ ਖਿਆਲ ਨਾਲ। ਤੇ ਇਹ ਕਿਸ ਸੈਗਮੈਂਟ ਲਈ ਕੰਮ ਆਉਂਦੀ, ਕੀ ਕੰਮ ਕਰਦੀ ਹੈ?
ਸਰ, ਇਹ HMC machine ਹੈ, ਹੌਰੀਜ਼ੌਂਟਲ ਮਿਲਿੰਗ ਮਸ਼ੀਨਸ ਕਹਿੰਦੇ ਆ ਇਹਨੂੰ। ਤੇ ਇਹ ਇੰਡੀਆ ਦੇ ਵਿੱਚ ਦੋ ਜਾਂ ਤਿੰਨ ਕੰਪਨੀਜ਼ ਹੀ ਬਣਾਉਂਦੀਆਂ। ਅਰਲੀਅਰ ਮਤਲਬ it was just importing from Taiwan ਔਰ ਜੈਪਨੀਜ਼, ਜਾਪਾਨ, ਤੇ ਹੁਣ ਇਹ ਮਸ਼ੀਨਾਂ ਇੱਥੇ ਅਵੇਲੇਬਲ ਨੇ, ਇੱਥੇ ਹੀ ਬਣਦੀਆਂ ਨੇ, ਤੁਹਾਨੂੰ ਇੰਪੋਰਟ ਕਰਨ ਦੀ ਲੋੜ ਨਹੀਂ ਹੈ।
ਸੋ ਕਿੰਨਾ ਕੁ ਇਹ ਮੈਨ ਪਾਵਰ ਤੇ ਕਿੰਨੀ ਕੁ ਬਚਤ ਕਰਦਾ, ਟਾਈਮ ਦਾ ਕਿੰਨਾ ਕੁ ਬਚਤ ਕਰਦਾ?
ਸਰ, ਇਹਦੇ ਵਿੱਚ ਜਿਵੇਂ ਤੁਸੀਂ ਐਗਰੀਕਲਚਰ ਦੇ ਗੇਅਰ ਬਾਕਸ ਬਣਾਉਣੇ ਆ, ਉਹਦੇ ਵਿੱਚ ਤੁਸੀਂ ਮਲਟੀਪਲ ਆਪਰੇਸ਼ਨਸ ਨਾਲ, ਮਲਟੀਪਲ ਸੈਟਅਪ ਨਾਲ ਕਰ ਰਹੇ ਹੋ। ਇਹਦੇ ਵਿੱਚ ਦੋ ਪਾਇਲਟ ਰੱਖੇ ਹੋਏ ਆ ਤੇ ਤੁਸੀਂ ਇੱਕੋ ਹੀ ਗੇਅਰ ਬਾਕਸ ਨੂੰ ਇੱਕ ਵਾਰ ਦੇ ਵਿੱਚ ਹੀ ਪੂਰਾ ਕੰਪਲੀਟ ਕਰ ਸਕਦੇ ਹੋ ਔਰ ਇਹਦੇ ਵਿੱਚ ਵੀ ਐਡ ਔਨ ਪਾਇਲਟ the availability ਹੈ ਤੇ ਉੱਥੇ ਤੁਸੀਂ ਇੱਕ ਸਟੇਸ਼ਨ ਤੁਹਾਡਾ ਸਟੇਸ਼ਨਰੀ ਖੜਾ ਹੈ ਤੇ ਤੁਸੀਂ ਉੱਥੇ ਸੈਕਿੰਡ ਕੰਪੋਨੈਂਟ ਲਾ ਸਕਦੇ ਹੋ, ਲੋਡਿੰਗ ਅਨਲੋਡਿੰਗ ਤੁਹਾਡੀ ਬਿਲਕੁਲ ਜ਼ੀਰੋ ਹੋ ਜਾਣੀ ਹੈ।
ਮਤਲਬ ਇੱਕ ਮਸ਼ੀਨ ਨਾਲ ਹੀ ਆਪਾਂ ਦੋ ਕੰਮ ਦੋ ਦੋ ਟਾਈਮ ਲਈ ਦੇ ਸਕਦੇ?
ਹਾਂਜੀ, ਕਈ ਮਤਲਬ ਪੰਜ ਸੱਤ VMCਆਂ ਜਾਂ ਮਲਟੀਪਲ ਮਸ਼ੀਨਸ ਦਾ ਕੰਮ ਇੱਕ ਮਸ਼ੀਨ ਤੇ ਹੀ ਹੋ ਜਾਣਾ।
ਹਾਂਜੀ, ਮਤਲਬ ਇੰਨੇ ਬੰਦੇ ਜਿਹੜੇ ਕੰਮ ਕਰਦੇ ਸੀ, ਉਹ ਇੱਕੋ ਮਸ਼ੀਨ ਜਿਹੜੀ ਕਰ
ਮਸ਼ੀਨ ਔਰ ਐਕੂਰੇਸੀ ਲੈਵਲ ਤਾਂ ਨੈਕਸਟ ਲੈਵਲ ਤੇ ਚਲੇਗਾ, ਮਤਲਬ ਲੈਸ ਦੈਨ 5 ਮਾਈਕਰੋਨਸ ਦੇ ਵਿੱਚ ਤੁਸੀਂ ਐਕੂਰੇਸੀ ਮੇਨਟੇਨ ਕਰ ਸਕਦੇ ਹੋ, ਪਰਪੈਂਡੀਕੁਲਰਿਟੀ ਮੇਨਟੇਨ ਕਰ ਸਕਦੇ ਹੋ।
ਤੇ ਜੇ ਉਹ ਗੱਲਬਾਤ ਕਰੀਏ, ਅੱਜ ਫਸਟ ਡੇ ਹੈ ਐਗਜ਼ੀਬਿਸ਼ਨ ਦਾ ਤੇ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ?
ਰਿਸਪੌਂਸ ਬਹੁਤ ਵਧੀਆ ਜੀ। ਅੱਜ ਤਾਂ ਅਸੀਂ ਸਵੇਰੇ ਆਏ ਆ ਤੇ ਉਸੇ ਟਾਈਮ ਤੋਂ ਹੀ ਫੁੱਟਫਾਲ ਸ਼ੁਰੂ ਹੋਇਆ ਹੋਇਆ, ਈਵਨ ਦੋ I think ਹਜੇ ਤੱਕ ਟੀਮ ਨੇ ਖਾਣਾ ਵੀ ਨਹੀਂ ਖਾਧਾ। ਤੇ ਇਸ ਐਗਜ਼ੀਬਿਸ਼ਨ ਦੀ ਇਹੀ ਖਾਸੀਅਤ ਹੈ, ਇੱਥੇ ਫੁੱਟਫਾਲ ਦੀ ਕਮੀ ਨਹੀਂ ਹੈ। ਤੇ ਮਤਲਬ ਇਹਨਾਂ ਦਾ ਮਾਰਕੀਟਿੰਗ ਬਹੁਤ ਅੱਛਾ ਹੈ ਤੇ ਪੰਜਾਬ ਹੈ ਆਪਣੇ, ਲੁਧਿਆਣੇ ਤੋਂ ਤਾਂ ਬਹੁਤ ਅੱਛੇ ਵਿਜ਼ਟਰ ਆਉਂਦੇ ਆ।
ਜੀ।
ਸੋ ਜਿਹੜੇ ਹੋਰ ਵੀ ਜਿਹੜੀ ਆ ਮਸ਼ੀਨ ਹੈ, ਇਸ ਦੇ ਬਾਰੇ ਵੀ ਥੋੜ੍ਹਾ ਜਿਹਾ ਦੱਸ ਦਿਓ ਕਿ ਇਹ ਮਸ਼ੀਨ ਕਿਸ ਸੈਗਮੈਂਟ ਲਈ ਹੈ ਤੇ ਕੀ ਕੁਛ?
ਇਹ ਸਰ CNC turn ਮਿਲ ਸੈਂਟਰ ਹੈ। ਇਹਦੇ ਵਿੱਚ ਕੀ ਹੈ, ਤੁਸੀਂ ਮਿਲਿੰਗ ਔਰ ਟਰਨਿੰਗ ਦੋਨੋਂ ਦਾ ਕੰਮ ਕਰ ਸਕਦੇ ਹੋ। ਪਹਿਲਾਂ ਕੀ ਹੁੰਦਾ ਸੀਗਾ, ਖਰਾਦਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ CNC ਖਰਾਦ ਆ ਗਈ, CNC ਲੇਥ ਜਿਹਨੂੰ ਕਹਿ ਦਿੰਦੇ ਆ। ਫਿਰ ਇਹ ਉਹਦੇ ਤੋਂ ਐਡਵਾਂਸਡ ਮਸ਼ੀਨ ਹੈ। ਇਹਦੇ ਵਿੱਚ ਕੀ ਹੈ, ਤੁਸੀਂ ਇਹ ਦੇਖ ਲਓ ਵੀ ਇੱਕ ਟਰਨਿੰਗ ਤੇ ਆਹ ਮਿਲਿੰਗ, ਐਡੀ ਵੱਡੀ ਮਸ਼ੀਨ ਦੇਖ ਰਹੇ ਹੋ ਤੁਸੀਂ? ਇਹ ਮਿਲਿੰਗ ਦਾ ਕੰਮ ਆ, ਦੋ ਮਸ਼ੀਨਾਂ ਦਾ ਕੰਮ ਇੱਕ ਮਸ਼ੀਨ ਤੇ ਕਰ ਸਕਦੇ ਹੋ। ਤੇ ਇਹ ਕਸਟਮਰ ਨੂੰ ਬਹੁਤ ਅੱਛਾ ਬੈਨੀਫਿਟ ਹੈ।
ਜੀ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਤੇ ਆਉਣ ਵਾਲੇ ਦਿਨਾਂ ਲਈ ਕਿਸ ਤਰ੍ਹਾਂ ਦਾ ਜਿਹੜਾ ਬਜਟ?
ਔਰ ਦੇਖੋ, ਇੰਡੀਆ ਗਰੋ ਕਰ ਰਿਹਾ ਔਰ ਆਪਣੇ ਪੰਜਾਬ ਦੀ ਇੰਡਸਟਰੀ ਵੀ ਗਰੋ ਕਰ ਰਹੀ ਹੈ। ਟਾਟਾ ਵਰਗੀ ਕੰਪਨੀਆਂ ਆਪਣੇ ਇੱਥੇ ਆ ਰਹੀਆਂ ਨੇ ਔਰ ਆਪਣੇ ਸੈਟਅਪਸ ਲਗਾ ਰਹੀਆਂ ਨੇ ਤੇ ਪੰਜਾਬ ਦੀ ਬਹੁਤ ਅੱਛੀ ਗਰੋਥ ਹੈ। ਆਉਣ ਵਾਲੇ ਟਾਈਮ 'ਚ ਮਤਲਬ ਪੰਜਾਬ ਦਾ ਨਾਮ ਅੱਗੇ ਵਧੇਗਾ ਔਰ ਵਰਲਡ ਵਾਈਡ ਗਲੋਬਲੀ ਪ੍ਰੈਜ਼ੈਂਸ ਹੋਏਗੀ ਪੰਜਾਬ ਦੀ।
ਜੇ ਮੈਂ ਗੱਲ ਕਰਾਂ ਤਾਂ ਐਗਜੀਬਿਸ਼ਨ ਸੈਂਟਰ ਜਿਵੇਂ ਮਹਿਕਮਾ ਵੱਲੋਂ ਦੇ ਜਿਹੜਾ ਦਿੱਤਾ ਜਾ ਰਿਹਾ, ਉਡਾਨ ਮੀਡੀਆ ਦੇ ਵੱਲੋਂ ਵੀ ਦਿੱਤਾ ਜਾ ਰਿਹਾ, ਤੇ ਸਰਕਾਰ ਤੋਂ ਨਹੀਂ ਮੰਗ ਕਰਦੇ ਕਿ ਐਗਜੀਬਿਸ਼ਨ ਸੈਂਟਰ ਮਿਲੇ? ਕਿਉਂਕਿ ਲੁਧਿਆਣਾ ਹੱਬ ਹੈਗਾ ਇੱਕ ਹੋਜ਼ਰੀ ਦਾ ਵੀ, ਸਾਰੇ ਸੈਗਮੈਂਟ ਇੱਥੇ ਹੈਗੇ ਆ, ਪਰ ਸਰਕਾਰ ਵੱਲੋਂ ਵੀ ਹਲੇ ਤੱਕ ਜਿਹੜਾ ਐਗਜੀਬਿਸ਼ਨ ਸੈਂਟਰ ਨਹੀਂ ਹੈ। ਪ੍ਰਾਈਵੇਟ ਲਾ ਕੇ ਵੀ ਆਪਾਂ ਇੰਨਾ ਵਧੀਆ ਕਰ ਰਹੇ ਹਾਂ, ਜੇ ਸਰਕਾਰ ਵੀ ਹੱਥ ਫੜ ਲਵੇ ਤਾਂ ਪਤਾ ਨਹੀਂ ਕਿੱਥੋਂ ਦੀ ਕਿੱਥੇ ਪਹੁੰਚ।
ਬਿਲਕੁਲ ਸਰ, ਸਰਕਾਰ ਨੂੰ ਆਪਾਂ ਸਮਝ ਲੈਂਦੇ ਹਾਂ ਕਿ ਸਰਕਾਰ ਨਹੀਂ ਕਰ ਰਹੀ ਹੋਏਗੀ, ਪਰ ਡੈਫੀਨੇਟਲੀ ਸਰਕਾਰ ਬੈਕ ਐਂਡ 'ਤੇ ਕੰਮ ਕਰ ਰਹੀ ਹੋਏਗੀ ਇਸ ਚੀਜ਼ ਦੇ ਉੱਤੇ। ਕਈ ਚੀਜ਼ਾਂ ਨੂੰ ਟਾਈਮ ਲੱਗ ਜਾਂਦਾ ਹੈ, ਵੱਡੇ ਪ੍ਰੋਜੈਕਟਸ ਨੇ, ਵੱਡੀਆਂ ਡਿਸੀਜਨਸ ਨੇ, ਇਹਨਾਂ ਨੂੰ ਟਾਈਮ ਲੱਗ ਜਾਂਦਾ। ਤੇ ਮੈਨੂੰ ਇਹ ਲੱਗਦਾ ਹੈ ਕਿ ਅੱਜ ਇਸ ਮਤਲਬ ਪ੍ਰਾਈਵੇਟ ਲਗਾ ਕੇ ਵੀ, ਬਿਨਾਂ ਸੈਂਟਰ ਹੋਣ ਦੇ ਬਾਵਜੂਦ ਵੀ, ਤੁਸੀਂ ਦੇਖੋਗੇ ਜਾਪਾਨੀ ਕੰਪਨੀਆਂ ਤੱਕ ਇੱਥੇ ਆਈਆਂ ਹੋਈਆਂ ਨੇ, ਅਮਰੀਕਨ ਕੰਪਨੀਜ਼ ਵੀ ਆਈਆਂ ਹੋਈਆਂ, ਤੇ ਇੰਟਰਨੈਸ਼ਨਲ ਸੈਂਟਰ ਤਾਂ ਸਾਡਾ ਆਲਰੇਡੀ ਬਣ ਹੀ ਚੁੱਕਾ ਹੈ। ਬਸ ਇੱਕ ਆਰਗੇਨਾਈਜ਼ਡ ਹਾਲ ਦੀ ਲੋੜ ਹੈ, ਉਹ ਵੀ ਡੈਫੀਨੇਟਲੀ ਆਉਣ ਵਾਲੇ ਟਾਈਮ 'ਚ ਮਿਲ ਜਾਏਗਾ। ਔਰ ਗਵਰਨਮੈਂਟ ਨੂੰ ਮੈਂ ਅਪੀਲ ਕਰੂੰਗਾ ਕਿ ਗਵਰਨਮੈਂਟ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਮਸ਼ੀਨ ਟੂਲ ਵਾਸਤੇ ਵੀ ਕੋਈ ਇੱਕ ਲੈਂਡ ਅਲੋਟ ਕਰੇ, ਇੱਕ ਜਗ੍ਹਾ ਬਣਾਵੇ ਜਿੱਥੇ ਸਾਡਾ ਬਹੁਤ ਵੱਡਾ ਇਤਿਹਾਸ ਹੈ ਮਸ਼ੀਨ ਟੂਲ ਦਾ। ਮਤਲਬ ਸਾਡੇ ਭੈਣ ਭਰਾ ਨੇ, ਹਾਂਜੀ, ਭੈਣ ਭਰਾ ਨੇ ਜਿਹੜੇ 2-2 ਸਾਲ ਤੋਂ, 2-200 ਸਾਲ ਤੋਂ ਮਸ਼ੀਨਾਂ ਬਣਾ ਰਹੇ ਹੈ, ਪ੍ਰੈਸਾਂ ਬਣਾ ਰਹੇ ਹੈ, ਕੁਛ ਵੀ ਬਣਾ ਰਹੇ ਹੈ। ਤੇ ਸਾਡੇ ਲੁਧਿਆਣੇ ਦਾ ਤਾਂ ਬਹੁਤ ਵੱਡਾ ਨਾਮ ਹੈ ਮਸ਼ੀਨ ਟੂਲ ਦੇ ਵਿੱਚ, ਤੇ ਮਸ਼ੀਨ ਟੂਲ ਨੂੰ ਇੱਕ ਅਲੱਗ ਲੈਂਡ ਮਿਲਣਾ ਚਾਹੀਦਾ ਜਿੱਥੋਂ ਉਹ ਗਲੋਬਲੀ ਇੱਕ ਪ੍ਰੈਜ਼ੈਂਸ ਦੇ ਸਕੇ। ਔਰ ਕਿਉਂਕਿ ਨਾਮ ਇੱਕ ਬਹੁਤ ਵੱਡਾ ਹੁੰਦਾ ਹੈ ਜੀ, ਇੱਥੇ ਇੱਕ ਮਸ਼ੀਨ ਟੂਲ ਦਾ ਇੱਕ ਏਰੀਆ ਬਣਿਆ, ਠੀਕ ਹੈ ਨਾ, ਉੱਥੇ ਇੰਟਰਨੈਸ਼ਨਲ ਕਸਟਮਰ ਵੀ ਆਏਗਾ definitely.
ਏਰੀਆ ਬਣਿਆ। Thank you sir.
Thank you.
So live ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ ਜੀਵੋ ਦੇ ਸਟੋਰ ਦੇ ਉੱਤੇ। ਦੇਖ ਸਕਦੇ ਹੋ, ਪਹਿਲੇ ਦਿਨ ਹੀ ਜਿਹੜਾ ਵਿਜ਼ਟਰ ਵੀ ਜਿਹੜਾ ਪਹੁੰਚਿਆ ਹੈ। ਆਪ ਜਿਹੜਾ ਡਿਸਪਲੇ ਵੀ ਇੱਥੇ ਜਿਹੜੀਆਂ ਮਸ਼ੀਨਾਂ, ਸਾਰੀਆਂ ਮਸ਼ੀਨਾਂ ਜਿਹੜੀਆਂ ਇੱਕ ਤਰ੍ਹਾਂ ਦੀਆਂ ਡਿਸਪਲੇ ਕੀਤੀਆਂ ਹੋਈਆਂ, ਜਿਸ ਤੋਂ ਬਾਅਦ ਦੱਸ ਦਈਏ ਕਿ ਜਿਹੜੇ ਹੋਰ ਵੀ ਲੋਕ ਨੇ ਉਹ ਇੱਥੇ ਪਹੁੰਚੇ ਹੋਏ ਨਜ਼ਰ ਆ ਰਹੇ ਨੇ। ਫਿਲਹਾਲ ਹੋਰ ਵੀ ਸਟੋਰ ਦੇ ਉੱਤੇ ਜਾ ਕੇ ਰੂਬਰੂ ਕਰਾਉਂਦੇ ਰਹਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।